ਗੁਰਦਾਸਪੁਰ ਦੇ ਵਿੱਚ ਧਾਰਮਿਕ ਅਤੇ ਰਾਜਨੀਤਿਕ ਆਗੂਆਂ ਨੇ 크리스마ਸ ਸਮਾਰੋਹ ਨੂੰ ਸੁਰੱਖਿਅਤ ਬਣਾਉਣ ਦੇ ਲਈ ਵਿਸ਼ੇਸ਼ ਕਦਮ ਚੁੱਕਣ ਦੀ ਮੰਗ ਕੀਤੀ ਹੈ। ਇਸ ਸੰਬੰਧੀ ਮੰਗ ਪੱਤਰ ਅਜ ਐਸਐਸਪੀ ਗੁਰਦਾਸਪੁਰ ਨੂੰ ਸੌਂਪਿਆ ਗਿਆ ਤਾਂ ਆਗੂਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ 크리스마ਸ ਦੇ ਮੌਕੇ ਉੱਤੇ ਭੀੜ ਵਾਲੇ ਸਥਾਨਾਂ, ਗਿਰਜ਼ਾ ਘਰ ਅਤੇ ਪ੍ਰੋਗਰਾਮ ਸਥਾਨਾਂ ਉੱਤੇ ਪੱਕੀ ਸੁਰੱਖਿਆ ਯਕੀਨੀ ਬਣਾਈ ਜਾਵੇ ਤਾਂ ਜੋ ਸ਼ਾਂਤੀ ਅਤੇ ਭਰੋਸੇ ਦਾ ਮਾਹੌਲ ਬਣਿਆ ਰਹੇ। ਇਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਵੀ ਔਰ ਜਿਦਾ ਇਸ ਮਹੀਨੇ ਦੇ ਵਿੱਚ ਵੀ ਬਹੁਤ ਸਾਰੇ ਸ਼ਰਾਰਤੀ ਅੰਸਰਾਂ ਵੱਲੋਂ ਕੁਝ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਕੁਝ ਕਨੇ ਪਰ ਅਸੀਂ ਅੱਜ ਐਸਐਸਪੀ ਨੂੰ ਮੰਗ ਪੱਤਰ ਦਿੱਤਾ ਗਿਆ ਸਾਡੇ ਵੱਲੋਂ ਪੂਰੇ ਪਾਸ ਗੁਰਦਾਸਪੁਰ ਦੇ ਜਿੰਨੇ ਵੀ ਮਿਸਟਰੀਆਂ ਚਾਚਾ ਵੱਲੋਂ ਮੰਗ ਪੱਤਰ ਦਿੱਤਾ ਗਿਆ ਕਿ ਜਿਹੜੀ ਆਪਣੇ ਚਾਚਾਂ ਦੇ ਵਿੱਚ ਜਾਂ ਸ਼ੋਭਾ ਯਾਤਰਾ ਕਰਦੇ ਆ ਜਾਂ 크ਿਸਮਸ ਦੀਆਂ ਮੀਟੀਆਂ ਕਰਦੇ ਉਸ ਵਿੱਚ ਸਿਕਿਉਰਟੀ ਪ੍ਰੋਵਾਈਡ ਕੀਤੀ ਜਾਵੇ ਔਰ ਉਹਨਾਂ ਨੇ ਆਪਣੇ ਵੱਲੋਂ ਆਸ਼ਵਾਸ਼ਣ ਦਿੱਤਾ ਹੈ ਕਿ ਅਸੀਂ ਪੂਰੀ ਅੱਛੇ ਤਰੀਕੇ ਨਾਲ ਅਸੀਂ ਸਿਕਿਉਰਟੀ ਪ੍ਰੋਵਾਈਡ ਕਰਾਂਗੇ ਕਿਉਂਕਿ ਅਸੀਂ ਸਾਡਾ ਪ੍ਰਭੂ ਜੀ ਸ਼ਮਸੀ ਦਾ ਤਿਹਾੜੀ ਸਾਲ ਦੇ ਵਿੱਚ ਇੱਕ ਵਾਰ ਜਾਂਦਾ ਹੈ ਔਰ ਬਹੁਤ ਸਾਰੇ ਆਪਦੀ ਆਂਸਰ ਇਸ ਤਰ੍ਹਾਂ ਦੇ ਉੱਠਦੇ ਆ ਕਿ ਉਹ ਸਾਡੇ ਮਸੀਹ ਪ੍ਰੋਗਰਾਮਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਅਸੀਂ ਇਹ ਮੰਗ ਪੱਤਰ ਦੇ ਕੇ ਇਹ ਇੱਕ ਚਰਚ ਦੇ ਵੱਲੋਂ ਨਹੀਂ ਇਹ ਪੂਰੇ ਗੁਰਦਾਸਪੁਰ ਦੇ ਜਿੰਨੀਆਂ ਵੀ ਮਿਨਿਸਟਰੀਆਂ ਔਰ ਜਿੰਨੇ ਵੀ ਚਰਚ ਹੈ ਉਹਨਾਂ ਦੇ ਵੱਲੋਂ ਇਹ ਮੰਗ ਪੱਤਰ ਦਿੱਤਾ ਗਿਆ ਹੈ ਉਹਨਾਂ ਨੂੰ ਇਹ ਆਸ਼ਵਾਸ਼ਣ ਦਿੱਤਾ ਗਿਆ ਹੈ ਕਿ ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਆ ਅਸੀਂ ਅਸੀਂ ਪੂਰੇ ਤਰੀਕੇ ਦੇ ਨਾਲ ਤੁਹਾਡੀ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ ਜਿਸ ਜਿਸ ਜਗ੍ਹਾ ਤੇ ਜਿੱਥੇ ਵੀ ਚਰਚ ਵਿੱਚ ਪ੍ਰੋਗਰਾਮ ਕੀਤੇ ਜਾਣਗੇ ਜਾਂ ਸ਼ੋਭਾ ਯਾਤਰਾ ਕੀਤੀਆਂ ਜਾਣਗੀਆਂ ਜਾਂ ਨਾਈਟ ਪ੍ਰੋਗਰਾਮ ਜਾਂ 크ਿਸਮਸ ਦੇ ਦਿਹਾੜੇ ਤੇ 24 ਔਰ 25 ਦੇ ਨਾਈਟ ਜਾਂ ਦਿਨ ਉੱਤੇ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ ਉਸ ਵਿੱਚ ਸਿਕਿਉਰਿਟੀ ਪ੍ਰੋਵਾਈਡ ਕਰਨਗੇ ਅਸੀਂ ਮਸੀਹ ਭਾਈ ਵਿਚਾਰੀ ਨੂੰ ਇਹੋ ਸੰਦੇਸ਼ ਦਿੰਨੇ ਆ ਕਿ ਕਿਸੇ ਵੀ ਤਰ੍ਹਾਂ ਦੀ ਟੈਨਸ਼ਨ ਨਹੀਂ ਲੈਣੀ ਔਰ ਪੂਰੀ ਐਸਐਸਪੀ ਵੱਲੋਂ ਉਹਨਾਂ ਦੇ ਵੱਲੋਂ ਵੀ ਆਸ਼ਵਾਸ਼ਣ ਦਿੱਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤੀ ਅਨਸਰ ਤੁਹਾਡੇ ਪ੍ਰੋਗਰਾਮਾਂ ਦੇ ਵਿੱਚ ਵਿਗੜ ਨਹੀਂ ਪਾਣਗੇ ਸੋ ਸਭ ਤੋਂ ਪਹਿਲਾਂ ਮੈਂ ਤੁਹਾਡੇ ਇਸ ਚੈਨਲ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ مسیਈ ਭਾਈਚਾਰੇ ਨੂੰ ਪ੍ਰਭੂ ਜੀ ਸਮੇਂ ਸਿੱਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਔਰ ਮੈਂ ਰੈਵਰੈਂਟ ਸਰਾਫਿਮ ਸਬਰਵਾਦ ਪੈਂਟਿਕੋਸਟਲ ਪਾਸਟ ਅਸੋਸੀਏਸ਼ਨ ਪ੍ਰੈਜ਼ੀਡੈਂਟ ਔਰ ਨਾਲ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ 크ਰਿਸਚਨ ਲੀਡਰ ਅੱਜ ਅਸੀਂ ਸਾਰਿਆਂ ਨੇ ਮਿਲ ਕੇ ਐਸਐਸਪੀ ਗੁਰਦਾਸਪੁਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਜਿਹਦੇ ਵਿੱਚ ਉਹਨਾਂ ਨੂੰ ਇਹ ਜਾਹ ਦਿਲਾਇਆ ਗਿਆ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਸੀਹ ਕੌਮ ਦੇ ਉੱਤੇ ਝੂਠੇ આરોਪ ਲਗਾ ਕੇ ਉਹਨਾਂ ਦੇ ਉੱਤੇ ਤੰਜ ਕੱਸ ਕੇ ਔਰ ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ ਉਹਨਾਂ ਦੇ ਪুতਲੇ ਫੁਕੇਗੇ ਔਰ ਕਈ ਤਰ੍ਹਾਂ ਦੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਡਰਾਵੇ ਦਿੱਤੇ ਗਏ ਤਾਂ ਜੋ ਐਸਈ ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰਨਗੇ ਸੋ ਸਾਡੇ ਹਰ ਸਾਲ 크ਿਸਮਸ ਦੇ ਦਿਨਾਂ ਦੇ ਵਿੱਚ ਕੁਸ਼ਰਾਰਤੀਆਂਸਰਾ ਵੱਲੋਂ ਚਰਚਾਂ ਦੇ ਉੱਤੇ ਜਾਂ ਸ਼ੋਭਾ ਯਾਤਰਾਵਾਂ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਉਹਨਾਂ ਦੇ ਇਸ ਖੁਸ਼ੀ ਦੇ ਮੌਕੇ ਉੱਤੇ ਪ੍ਰੋਗਰਾਮਾਂ ਦੇ ਵਿੱਚ ਬਹੁਤ ਹੀ ਤਰ੍ਹਾਂ ਦੇ ਕਈ ਰੰਗ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਸਾਰੇ ਹੀ ਪਾਸਟਰ ਸਹਿਬਾਨਾਂ ਵੱਲੋਂ ਔਰ ਸਾਡੇ ਲੀਡਰ ਸਹਿਬਾਨਾਂ ਵੱਲੋਂ ਐਸਐਸਪੀ ਸਾਹਿਬ ਨੂੰ ਮੰਗ ਕੀਤੀ ਗਈ ਹੈ ਕਿ ਜਿਹੜੀ ਸਾਰੇ ਹੀ ਚਰਚਾਂ ਦੀ 24 25 ਦਸੰਬਰ ਦੇ ਪ੍ਰੋਗਰਾਮ ਉਸ ਤੋਂ ਪਹਿਲਾਂ ਵੀ ਸ਼ੁਭਾ ਯਾਤਰਾਵਾਂ ਦੇ ਪ੍ਰੋਗਰਾਮ ਉਹਨਾਂ ਦੇ ਵਿੱਚ ਜਿਹੜੀ ਸੁਰੱਖਿਆ ਹੈ ਉਹ ਯਕੀਨੀ ਬਣਾਈ ਜਾਵੇ ਤਾਂ ਜੋ ਸਾਰਾ ਜ਼ਿਲ੍ਹਾ ਗਰਦਾਸਪੁਰ ਵਿੱਚ ਵਸਦਾ ਮਸੀਹ ਭਾਈਚਾਰਾ ਆਪਣੇ ਇਸ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਤਿਉਹਾਰ ਨੂੰ ਬੜੀਆਂ ਖੁਸ਼ੀਆਂ ਤੇ ਚਾਹਵਾਂ ਦੇ ਨਾਲ ਮਨਾ ਸਕੇ ਇਹ ਪ੍ਰਸ਼ਾਸਨ ਨੂੰ ਮੰਗ ਕੀਤੀ ਗਈ ਹੈ ਕਿ ਕੜੇ ਤੋਂ ਕੜੇ ਪ੍ਰਬੰਧ ਕੀਤੇ ਜਾਣ ਤਾਂ ਜੋ ਕੋਈ ਵੀ ਸ਼ਰਾਰਤੀ ਅੰਸਰ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤ ਨਾ ਕਰ ਸਕੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਨਾਮ ਚ ਜੈਮ ਸਦੀ ਔਰ ਇਹ ਮੰਗ ਪੱਤਰ ਦਿੱਤਾ ਗਿਆ ਵੱਡੇ ਦਿਨ ਨੂੰ ਲੈ ਕੇ 크리스마ਸ ਨੂੰ ਲੈ ਕੇ ਔਰ ਤੁਸੀਂ ਦੇਖਿਆ ਪਿਛਲੇ ਸਾਲਾਂ ਚ ਦਿਨਾਂ ਚ ਮਹੀਨਿਆਂ ਚ ਕਿ ਹਰ ਸਾਲ 크리스마ਸ ਤੇ ਕੋਈ ਨਾ ਕੋਈ ਅਸਰਾਰਤੀ ਅੰਸਰ ਉੱਠਦਾ ਵਾ ਅਤੇ ਕੋਈ ਨਾ ਕੋਈ ਨਵੀਂ ਜਿਹੜੀਆਂ ਵਾ ਪ੍ਰੋਗਰਾਮ ਅਸਾਂ ਕਰੀਆਂ ਖੜੀਆਂ ਕਰਦਾ ਵਾ ਤੇ ਉਹਦੇ ਵਿਸ਼ੇ ਵਿੱਚ ਐਸਐਸਪੀ ਸਾਹਿਬ ਨੂੰ ਜੋ ਮੰਗ ਪੱਤਰ ਦਿੱਤਾ ਗਿਆ ਵਾ ਪੀ ਇਹਨਾਂ ਦੇ ਨਾਲ ਵਿੱਚ ਚਰਚਾਂ ਦੀ ਸੁਰੱਖਿਆ ਕੀਤੀ ਜਾਣਾ ਔਰ ਜਿੱਦਾਂ ਸੋਭਜਾਤਾਂ ਨਿਕਲੀਆਂ ਨੇ 크리스마ਸ ਦੇ ਪ੍ਰੋਗਰਾਮ ਨੇ 24 25 ਦਸੰਬਰ ਦੇ ਸਤੋਂ ਪਹਿਲਾਂ ਦੇ ਪ੍ਰੋਗਰਾਮ ਨੇ ਲਿਖੇਗੇ ਨੇ ਉਹਨਾਂ ਦੀ ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਦੇ ਜਿੰਨੇ ਵੀ ਚਰਚ ਨੇ ਪਾਸਟਰ ਸਾਹਿਬਾਨ ਮਿਨਿਸਟਰੀਆਂ ਉਹਨਾਂ ਦੀ ਸੁਰੱਖਿਆ ਦਾ ਵਧਾਈ ਜਾਵੇ ਤਾ ਜੋ ਮਸੀਹ ਭਾਈ ਚਾਰਾ ਵਧੀਆ ਤਰੀਕੇ ਨਾਲ ਆਪਣਾ ਜੋ ਖੁਸ਼ੀ ਦਾ ਜਨਮ ਦਿਨ ਹੈ ਪ੍ਰਭੂ ਯਸ਼ੂ ਦਾ ਉਹਨੂੰ ਵਧੀਆ ਤਰੀਕੇ ਨਾਲ ਮਨਾ ਸਕਣ ਔਰ ਤੇ ਆ ਦੇ ਸਾਰੇ ਜੋ ਸਾਡੇ ਵਿੱਚ ਪ੍ਰਭੂ ਦੇ ਦਾਸ ਆਏ ਹੋਏ ਨੇ ਔਰ ਸਾਡੇ ਆਪਣੇ ਜੂਥ ਲੀਡਰ ਸਾਡੇ ਗੁਜਲਾ ਗੁਰਦਾਸਪੁਰ ਦੇ ਸਾਰੇ ਪਹੁੰਚੇ ਔਰ ਸਾਰਿਆਂ ਨੇ ਮਿਲ ਕੇ ਇਹ ਸਾਰੀਆਂ ਚਰਚਾਂ ਵੱਲੋਂ ਕਮਿਊਨਿਟੀ ਵੱਲੋਂ ਨਹੀਂ ਬਲਕਿ ਸਾਰੀਆਂ ਚਰਚਾਂ ਵੱਲੋਂ ਤੇ ਯਾਨੀ ਕਿ ਸਾਰੇ ਸੇਵਕਾਂ ਦੀ ਵੱਲੋਂ ਕਿ ਮੰਗ ਪੱਤਰ ਦਿੱਤਾ ਜਾਵੇ ਅਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਵਾ ਕਿ ਤੁਹਾਡੇ ਪ੍ਰੋਗਰਾਮ ਵਿੱਚ ਕੋਈ ਬੰਦਨ ਜਾਂ ਕੋਈ ਵਿਪਤਾ ਨਹੀਂ ਆਏਗੀ ਬਲਕਿ ਇਹ ਇਹਨਾਂ ਦਾ ਨਿਜੀ ਖਿਆਲ ਰੱਖਾਂਗੇ